ਇੱਕ ਇਹਨਾਂ ਦੀ ਮੈਂ ਇੱਕ ਟਵੀਟ ਪੜ੍ਹਦਾ ਸੀ, ਇਹ ਜਿੰਨੇ ਵੀ ਆਪੋਜੀਸ਼ਨ 'ਚ ਬੰਦੇ ਬੈਠੇ ਆ ਉਹਨਾਂ ਨੂੰ ਇਹ ਕਹਿੰਦਾ ਜੀ ਆਪਣੇ ਅਹੁਦਿਆਂ ਤੋਂ ਅਸਤੀਫੇ ਦਿਓ, ਮੰਤਰੀ ਪਦ ਤੋਂ ਅਸਤੀਫੇ ਦਿਓ, ਆਪਣੇ ਐਮਐਲਏ ਸ਼ਿਪ ਤੋਂ ਅਸਤੀਫੇ ਦਿਓ, ਫਿਰ ਜਾ ਕੇ ਐਮਪੀ ਇਲੈਕਸ਼ਨ ਲੜੋ। ਕਿ ਖੁਦ ਮੁਖਤਿਆਰੀ ਖੁਦ ਤਾਂ ਫੋਲੋ ਕਰ ਲੈਣ। ਜੇ ਏਡੇ ਹੀ ਖੁਦ ਮੁਖਤਿਆਰ ਸੀਗੇ, ਏਡੇ ਹੀ ਇਹ ਅਣਖੀ ਸੀਗੇ ਤੇ ਪਾਰਟੀ ਨੂੰ ਜਵਾਬ ਦਿੰਦੇ ਕਿ ਮੈਂ ਭੁਲੱਥ ਤੋਂ ਚੁਣਿਆ ਹੋਇਆ ਨੁਮਾਇੰਦਾ ਆ, ਭੁਲੱਥ ਮੇਰੇ ਲਈ ਪਹਿਲ ਆ, ਭੁਲੱਥ ਨਹੀਂ ਮੈਂ ਛੱਡਣਾ। ਕਹਿੰਦੇ ਜੀ ਪਾਰਟੀ ਨੇ ਮੇਰੀ ਡਿਊਟੀ ਲਾ ਦਿੱਤੀ, ਮੈਨੂੰ ਜਾਣਾ ਪਿਆ, ਪਾਰਟੀ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ। ਤਾਂ ਜੇ ਸਿਰ ਮੱਥੇ ਪਾਰਟੀ ਦਾ ਹੁਕਮ ਕਰਨਾ ਸੀ ਤਾਂ ਜਿਹੜੇ ਉਹ ਜਿਹੜੇ ਸੱਤ ਬੰਦੇ ਸ਼ਹੀਦ ਕਰਾਤੇ, ਜਿਹੜੇ ਐਮਐਲਏ ਬਣੇ ਬਣਾਏ ਜਿਹੜੇ ਆ ਉਹ ਜ਼ੀਰੋ ਕਰਾ ਦਿੱਤੇ ਖੁਦ ਮੁਖਤਿਆਰੀ ਦੇ ਚੱਕਰ 'ਚ। ਹੁਣ ਖੁਦ ਮੁਖਤਿਆਰੀ ਇਹਨਾਂ ਦੀ ਕਿੱਥੇ ਗਈ? ਸਾਰਿਆਂ ਨੂੰ ਪਤਾ ਹੀ ਹੈ ਕਿ ਸੰਗਰੂਰ ਤੋਂ ਇਲੈਕਸ਼ਨ ਲੜਨ ਜਾ ਰਹੇ ਆ, ਉਹਦੇ ਮੁਤਲਕ ਭੁਲੱਥ ਮੀਟਿੰਗਾਂ ਕਰਕੇ ਕਹਿੰਦੇ ਕਿ ਸਾਰੇ ਜਾਣੇ ਖਹਿਰੇ ਬਣੋ ਕਿ ਮੈਂ ਸੰਗਰੂਰ ਇਲੈਕਸ਼ਨ ਲੜਨ ਜਾਣਾ, ਤੇ ਭੁਲੱਥ ਵਾਲਿਆਂ ਨੇ ਵੋਟਾਂ ਇਹਨਾਂ ਨੂੰ ਕਾਹਤੋਂ ਪਾਈਆਂ ਸੀਗੀਆਂ? ਤੇ ਜੇ ਭੁਲੱਥ ਵਾਲਿਆਂ ਨੇ ਸਾਰਿਆਂ ਨੇ ਖਹਿਰੇ ਬਣਨਾ ਆ ਤਾਂ ਪਹਿਲਾਂ ਪਾਉਣ ਸਾਰਿਆਂ ਦੇ ਖਾਤੇ 'ਚ ਲੱਖ ਲੱਖ ਤਨਖਾਹ ਜਿਹੜੀ ਆਪ ਤੇ ਲੈ ਰਹੇ, ਬਾਕੀਆਂ ਦੇ ਖਾਤੇ 'ਚ ਵੀ ਪਾਓ। ਤੇ ਜੇ ਸਾਰੇ ਖਹਿਰੇ ਬਣ ਗਏ ਤਾਂ ਭੁਲੱਥ 'ਚ ਇਹਦਾ ਮਤਲਬ ਕੋਈ ਵੀ ਨਹੀਂ ਟਿਕੂਗਾ, ਕਦੀ ਬਠਿੰਡੇ ਜਾਣਗੇ ਤੇ ਕਦੀ ਸੰਗਰੂਰ ਜਾਣਗੇ। ਮੈਂ ਅੱਗੇ ਇੱਕ ਗੱਲ ਕਰਨਾ ਚਾਹੁੰਦਾ ਆ, ਮੈਂ ਇਹਨਾਂ ਨੂੰ ਕਿਤੇ ਸਪੀਚ ਕਰਦਿਆਂ ਸੁਣਿਆ, ਕਹਿੰਦੇ ਜੀ ਪਾਰਟੀ ਨੇ ਮੇਰੀ ਡਿਊਟੀ ਲਾ ਦਿੱਤੀ, ਮੈਨੂੰ ਜਾਣਾ ਪਿਆ, ਪਾਰਟੀ ਦਾ ਸਿਰ ਜਿਹੜਾ ਪਾਰਟੀ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ। ਤਾਂ ਜੇ ਸਿਰ ਮੱਥੇ ਪਾਰਟੀ ਦਾ ਹੁਕਮ ਕਰਨਾ ਸੀ ਤਾਂ ਜਿਹੜੇ ਉਹ ਜਿਹੜੇ ਸੱਤ ਬੰਦੇ ਸ਼ਹੀਦ ਕਰਾਤੇ, ਜਿਹੜੇ ਐਮਐਲਏ ਬਣੇ ਬਣਾਏ ਜਿਹੜੇ ਆ ਉਹ ਜ਼ੀਰੋ ਕਰਾ ਦਿੱਤੇ ਖੁਦ ਮੁਖਤਿਆਰੀ ਦੇ ਚੱਕਰ 'ਚ। ਹੁਣ ਖੁਦ ਮੁਖਤਿਆਰੀ ਇਹਨਾਂ ਦੀ ਕਿੱਥੇ ਗਈ? ਕਿ ਖੁਦ ਮੁਖਤਿਆਰੀ ਖੁਦ ਤਾਂ ਫੋਲੋ ਕਰ ਲੈਣ। ਜੇ ਏਡੇ ਹੀ ਖੁਦ ਮੁਖਤਿਆਰ ਸੀਗੇ, ਏਡੇ ਹੀ ਇਹ ਅਣਖੀ ਸੀਗੇ ਤੇ ਪਾਰਟੀ ਨੂੰ ਜਵਾਬ ਦਿੰਦੇ ਕਿ ਮੈਂ ਭੁਲੱਥ ਤੋਂ ਚੁਣਿਆ ਹੋਇਆ ਨੁਮਾਇੰਦਾ ਆ, ਭੁਲੱਥ ਮੇਰੇ ਲਈ ਪਹਿਲ ਆ, ਭੁਲੱਥ ਨਹੀਂ ਮੈਂ ਛੱਡਣਾ। ਇਹ ਕਿੱਦਾਂ ਹੋ ਸਕਦਾ ਕਿ ਦੂਜਿਆਂ ਲਈ ਮਾਪਦੰਡ ਕੋਈ ਹੋਰ ਤੇ ਇਹਨਾਂ ਦੇ ਖੁਦ ਲਈ ਕੋਈ ਹੋਰ? ਇੱਕ ਇਹਨਾਂ ਦੀ ਮੈਂ ਇੱਕ ਟਵੀਟ ਪੜ੍ਹਦਾ ਸੀ, ਇਹ ਜਿੰਨੇ ਵੀ ਆਪੋਜੀਸ਼ਨ 'ਚ ਬੰਦੇ ਬੈਠੇ ਆ ਉਹਨਾਂ ਨੂੰ ਇਹ ਕਹਿੰਦਾ ਜੀ ਆਪਣੇ ਅਹੁਦਿਆਂ ਤੋਂ ਅਸਤੀਫੇ ਦਿਓ, ਮੰਤਰੀ ਪਦ ਤੋਂ ਅਸਤੀਫੇ ਦਿਓ, ਆਪਣੇ ਐਮਐਲਏ ਸ਼ਿਪ ਤੋਂ ਅਸਤੀਫੇ ਦਿਓ, ਫਿਰ ਜਾ ਕੇ ਐਮਪੀ ਇਲੈਕਸ਼ਨ ਲੜੋ, ਕਿ ਤੁਹਾਨੂੰ ਜੇ ਯਕੀਨ ਹੈ ਤੁਸੀਂ ਜਿੱਤਣਾ ਹੈ ਤਾਂ ਫਿਰ ਮੈਂ ਤੁਹਾਨੂੰ ਮੰਨੂਗਾ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ, ਜੇ ਇਹਨਾਂ ਨੂੰ ਏਡਾ ਹੀ ਯਕੀਨ ਹੈ ਖੁਦ ਦੀ ਵੀ ਜਿੱਤ ਦਾ ਤੇ ਭੁਲੱਥ ਤੋਂ ਪਹਿਲਾਂ ਅਸਤੀਫਾ ਦੇਣ, ਫਿਰ ਜਾ ਕੇ ਸੰਗਰੂਰ ਇਲੈਕਸ਼ਨ ਲੜਨ। ਦੂਜੇ ਕਿਸੇ ਨੂੰ ਨਸੀਹਤ ਦੇਣ ਤੋਂ ਪਹਿਲਾਂ ਖੁਦ ਉਦਾਹਰਣ ਬਣਨ। ਜੇ ਜਵਾਬ ਦਿੱਤਾ ਹੈ, ਜੇ ਦੂਜਿਆਂ ਨੂੰ ਕਹਿੰਦੇ ਅਸਤੀਫਾ ਦਿਓ ਤਾਂ ਪਹਿਲਾਂ ਆਪ ਆਪਣਾ ਅਸਤੀਫਾ ਦੇਣ, ਫਿਰ ਤਾਂ ਮੰਨਾਂ ਕਿ ਇਹ ਅਣਖੀ ਬੰਦਾ ਤੇ ਸੱਚਾ ਬੰਦਾ ਆ।